ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵਾਂ ਦਿਨ ਚੜ੍ਹਿਆ, ਮਤਲਬ ਕਿ ਨੈਕਸਟ ਡੇ। ਅੱਜ ਆਪਾਂ ਇੱਥੋਂ ਚੱਲਣਾ ਹੈ ਜੀ ਪਾਫੋਸ ਦੇ ਵਿੱਚੋਂ। ਗਿਆਰਾਂ ਵਜੇ ਤੋਂ ਪਹਿਲਾਂ ਇਹ ਰੂਮ ਆਪਾਂ ਨੇ ਖਾਲੀ ਕਰਨਾ। ਸੋ ਆਪਾਂ ਨੇ ਸਾਰਾ ਸਮਾਨ ਸਮੇਟ ਲਿਆ ਤਕਰੀਬਨ, ਗੱਡੀ ਦੇ ਵਿੱਚ ਮੈਂ ਰੱਖਤਾ। ਤੇ ਹੁਣ ਇਸ ਘਰ ਨੂੰ, ਇਸ ਕਮਰੇ ਨੂੰ, ਇਸ ਰੂਮ ਨੂੰ, ਇਸ ਅਪਾਰਟਮੈਂਟ ਨੂੰ ਆਪਾਂ ਕਰਦੇ ਹਾਂ ਜੀ ਬਾਏ ਬਾਏ। ਬਹੁਤ ਵਧੀਆ ਸੀਗਾ ਰੂਮ ਇਹ ਜੀ, ਪੂਰਾ ਅਪਾਰਟਮੈਂਟ ਸੀਗਾ, ਛੋਟਾ ਜਿਹਾ ਵਨ ਬੈੱਡਰੂਮ ਸੀਗਾ, ਬਿਲਕੁਲ ਵਧੀਆ ਤੇ ਬਹੁਤ ਮਹਿੰਗਾ ਵੀ ਨਹੀਂ ਸੀਗਾ। ਇੱਕ ਸੌ ਤੀਹ ਪੈਂਤੀ ਦੇ ਵਿੱਚ ਮਿਲਿਆ ਸੀਗਾ ਸਾਰਾ ਹੀ। ਮੈਂ ਜਿੱਕਣਾ ਦੱਸਿਆ, ਹੁਣ ਮੈਂ ਫੇਰ ਮੈਂ ਭੁੱਲ ਗਿਆ, ਪਤਾ ਨਹੀਂ ਐਗਜ਼ੈਕਟ ਕਿੰਨਾ ਮੈਂ <laughs> ਸੀਗਾ ਅਮਾਊਂਟ। ਚਲੋ ਖੈਰ, ਮੈਂ ਬਾਅਦ ਵਿੱਚ ਲਿਖ ਦੂੰਗਾ ਇਹਦੇ ਤੇ ਕਿੰਨਾ ਹੈ ਨਾ, ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗਾ ਕਿੰਨਾ ਖਰਚਾ। ਕੋਈ ਖਾ ਵਧੀਆ ਸੀਗਾ ਕਿਚਨ, ਮੈਂ ਆਪਣਾ ਸਮਾਨ ਲਿਆਂਦਾ ਸੀਗਾ ਤੇ ਮੈਂ ਰਾਤ ਨੂੰ ਮੈਂ ਡਿਨਰ ਖੁਦ ਹੀ ਬਣਾ ਲੈਂਦਾ ਸੀ ਥੋੜ੍ਹਾ ਬਹੁਤ। ਸੋ ਆਪਾਂ ਹੁਣ ਰੈਡੀ ਹਾਂ ਜੀ ਜਾਣ ਲਈ। ਆਪਾਂ ਨੇ ਸਮਾਨ ਪੈਕ ਕਰਕੇ ਰੱਖ ਲਿਆ ਗੱਡੀ ਦੇ ਵਿੱਚ ਸਾਰਾ ਕੁਛ, ਤੇ ਹੁਣ ਆਪਾਂ ਚੱਲੀਏ ਇੱਥੋਂ। ਹੁਣ ਆਪਾਂ ਜਾਣਾ ਹੈ ਜੀ ਕਿਸੇ ਹੋਰ ਸਾਈਡ। ਆਪਾਂ ਨੇ ਜਾਣਾ ਹੈ ਜੀ ਔਰਕਲੀਨੀ। ਔਰਕਲੀਨੀ ਪੈਂਦਾ ਇੱਕ ਇਹ ਇੱਥੋਂ ਕਰੀਬ ਡੇਢ ਦੋ ਘੰਟੇ ਦੀ ਡਰਾਈਵ ਆ। ਉੱਥੋਂ ਉੱਥੇ ਮੈਂ ਲਿਆ, ਉੱਥੇ ਵੀ ਰੂਮ ਇੱਦਾਂ ਹੀ ਲਿਆ, ਕਿਚਨ ਬਾਥ ਕਿਚਨ ਆ ਉਹਦੇ ਵਿੱਚ ਵੀ, ਸ਼ਾਇਦ ਬਾਥਰੂਮ ਸ਼ੇਅਰਿੰਗ ਦੇ ਵਿੱਚ ਹੋਵੇ, ਪਤਾ ਨਹੀਂ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ। ਤੇ ਉਹ ਵੀ Airbnb ਤੋਂ ਲਿਆ। ਉਹ ਮੈਂ ਪੰਜ ਦਿਨ ਵਾਸਤੇ ਲਿਆ। ਥੋੜ੍ਹਾ ਜਿਹਾ ਮੈਂ ਲਰਨਾਕਾ ਤੋਂ ਅਤੇ ਨਿਕੋਸੀਆ ਤੋਂ ਦੂਰ ਲਿਆ, ਕਿਉਂਕਿ ਅਗਰ ਉਹਨਾਂ ਏਰੀਆ ਦੇ ਵਿੱਚ ਮੈਂ ਲੈਂਦਾ ਸੀਗਾ ਅਤੇ ਉੱਥੇ ਜਿਹੜੇ ਰੂਮ ਸੀਗੇ ਉਹ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਕਾਫੀ ਮਹਿੰਗੇ ਮਿਲਦੇ ਆ, ਹੈ ਨਾ। ਇਸ ਕਰਕੇ ਮੈਂ ਥੋੜ੍ਹਾ ਦੂਰ ਲਿਆ, ਕਿਉਂਕਿ ਮੈਂ ਗੱਡੀ ਲਈ ਆ, ਹਾਇਰ ਕਰੀ ਆ, ਤਾਂ ਅਗਰ ਮੈਂ ਤੀਹ ਪੈਂਤੀ ਯੂਰੋ ਉਹਦੇ ਰੋਜ਼ ਦੇ ਦਿੰਦਾ ਤਾਂ ਮੈਨੂੰ ਥੋੜ੍ਹਾ ਜਿਹਾ ਫਾਇਦਾ ਵੀ ਹੋਵੇ, ਹੈ ਨਾ। ਕਿਉਂਕਿ ਜਾਣਾ ਤਾਂ ਫਿਰ ਵੀ ਮੈਂ ਚਾਰ ਚੁਫੇਰੇ, ਅਗਰ ਨਹੀਂ ਲਰਨਾਕਾ ਰਹਿੰਦਾ ਤਾਂ ਵੀ ਮੈਂ ਨਿਕੋਸੀਆ ਜਾਣਾ ਤਾਂ ਲਿਮੋਜ਼ਿਲ ਇੱਕ ਪੈਂਦਾ ਸ਼ਾਇਦ ਇੱਦਾਂ ਦਾ ਨਾਮ ਆ ਸ਼ਹਿਰ ਦਾ, ਆਈਆ ਨਾਪਾ, ਇਸ ਤਰ੍ਹਾਂ ਦੇ ਜਿਹੜੇ ਸ਼ਹਿਰ ਆ, ਅਗਰ ਮੈਂ ਉੱਥੇ ਜਾਣਾ ਤਾਂ ਮੈਨੂੰ ਗੱਡੀ ਦੀ ਫਿਰ ਜ਼ਰੂਰਤ ਪੈਣੀ ਸੀਗੀ। ਇਸ ਕਰਕੇ ਮੈਂ ਥੋੜ੍ਹਾ ਜਿਹਾ ਹਟ ਕੇ ਲੈ ਲਿਆ। ਉੱਥੇ ਮੈਨੂੰ ਤੀਹ ਪੈਂਤੀ ਯੂਰੋ ਪਰ ਨਾਈਟ ਨੂੰ ਮੈਨੂੰ ਰੂਮ ਮਿਲ ਗਿਆ। ਅਤੇ ਅਗਰ ਮੈਂ ਲੈਂਦਾ ਸੀਗਾ ਇਹਨਾਂ ਬੜੇ ਸ਼ਹਿਰਾਂ ਦੇ ਵਿੱਚ ਜਿਹੜੇ ਟੂਰਿਸਟ ਪਲੇਸ ਆ, ਉੱਥੇ ਮੈਨੂੰ ਪੰਜਾਹ ਸੱਠ ਨੂੰ ਮਿਲਣਾ ਸੀਗਾ ਅਤੇ ਫਿਰ ਉੱਥੋਂ ਫਿਰ ਮੈਂ ਹੋਰਾਂ ਪਾਸੇ ਜਾਣਾ ਪੈਣਾ ਸੀ। ਇਸ ਕਰਕੇ ਮੈਂ ਕਿਹਾ ਵੀ ਥੋੜ੍ਹਾ ਜਿਹਾ ਹਟ ਕੇ ਲਓ। ਬਾਕੀ ਹੁਣ ਜਿਹੋ ਜਿਹੀ ਲੋਕੇਸ਼ਨ ਆ ਉੱਥੇ ਜਾ ਕੇ ਪਤਾ ਲੱਗੂਗਾ, ਤੁਹਾਨੂੰ ਵੀ ਦਿਖਾਉਂਦੇ ਹਾਂ, ਤਾਂ ਜੁੜੇ ਰਹੋ ਮੇਰੇ ਨਾਲ। ਆਓ ਜੀ, ਚੱਲਦੇ ਹਾਂ ਹੁਣ ਆਪਾਂ ਡਰਾਈਵ 'ਤੇ। ਸੋ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ, ਆਹ ਵਾਲਾ ਗਲਾਸ ਡੋਰ ਖੁੱਲ੍ਹਾ ਛੱਡ ਦੇਣਾ ਅਤੇ ਚਾਬੀ ਰਹੂਗੀ ਅੰਦਰ, ਠੀਕ ਆ। ਅਤੇ ਆਪਾਂ ਹੁਣ ਚੱਲੀਏ। ਗਲਾਸ ਡੋਰ ਉਹਨਾਂ ਨੇ ਆ ਜਾਣਾ। ਲਓ ਜੀ, ਵੈਦਰ ਨਾਈਸ ਆ। ਚਾਬੀ ਲੈ ਲਈ, ਯੈਸ, ਚਾਬੀ ਆਪਣੇ ਕੋਲ ਆ ਜੀ ਗੱਡੀ ਦੀ।
ਠੀਕ ਆ, ਗੱਡੀ ਖੜੀ ਆ। ਚੱਲ ਵੀ ਮਿੱਤਰਾ, ਚੰਗਾ ਬਈ, ਵਾਹਿਗੁਰੂ ਮਿਹਰ ਕਰੀ, ਦਾਤਾ ਕਿਰਪਾ ਕਰੀ। ਮੌਸਮ ਵਧੀਆ, ਬਾਰਿਸ਼ ਹੋ ਕੇ ਹਟੀ ਆ। ਸੋ ਗੱਡੀ ਆਪਣੀ ਤਿਆਰ ਖੜੀ ਆ। ਆਹ ਵਾਲੀ ਗੱਡੀ ਲਈ ਸੀ। ਗੱਡੀ ਦੇ ਕਹਿੰਦੇ ਟਾਇਰ ਟੱਪਾ ਦੇਖ ਲੈਣਾ ਚਾਹੀਦਾ ਜਦੋਂ ਵੀ ਤੁਰਦੇ ਆ ਨਾ ਇੱਕ ਵਾਰ, ਅੱਛਾ ਰਹਿੰਦਾ ਹਨਾ। ਵਾਹਿਗੁਰੂ ਮਿਹਰ ਕਰੀ ਮਾਲਕ। ਸੋ ਲਓ ਵੀ ਦੋਸਤੋ, ਆਪਾਂ ਰੈਡੀ ਆ। ਇੱਕ ਘੰਟਾ ਤੇ ਬਿਆਲੀ ਮਿੰਟ ਦੀ ਡਰਾਈਵ ਦੱਸਦਾ, ਇੱਕ ਸੌ ਪੰਤਾਲੀ ਕਿਲੋਮੀਟਰ ਆਪਾਂ ਨੇ ਜਾਣਾ ਇੱਥੇ। ਸਹੀ ਆ ਜੀ? ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਬੋਲਣ ਲੱਗੀ। ਤੇ ਇੱਕ ਸੌ ਪੰਤਾਲੀ ਕਿਲੋਮੀਟਰ ਦੀ ਡਰਾਈਵ ਆ ਜੀ, ਆਪਾਂ ਨੇ ਬਾਰਾਂ ਵੱਜ ਕੇ ਪੰਜ ਮਿੰਟ ਤੇ ਕਹਿੰਦਾ ਜੀ ਪਹੁੰਚ ਜਾਣਾ। ਸੋ ਰਸਤੇ ਦੇ ਵਿੱਚ ਤਾਂ ਆਪਾਂ ਤਾਂ ਹੀ ਰੁਕੂਗੇ ਅਗਰ ਕੋਈ ਚੀਜ਼ ਹੋਈ ਦੇਖਣ ਵਾਲੀ ਤਾਂ, ਅਦਰਵਾਈਜ਼ ਤਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਜਿੱਥੇ ਆਪਾਂ ਪੁੱਜਣਾ। ਔਰੋਕਲੀਨੀ ਪੈਂਦਾ ਜੀ, ਔਰੋਕਲੀਨੀ, ਤੇ ਨਾਮ ਥੋੜਾ ਅਜੀਬ ਜਿਹਾ ਹੀ ਆ ਔਰੋਕਲੀਨੀ। ਖੈਰ ਆਪਾਂ ਉੱਥੇ ਚੱਲਦੇ ਹਾਂ, ਹੁਣ ਦੇਖਦੇ ਹਾਂ ਰੂਮ ਜਿਹਾ ਲਿਆ ਵਾ। ਸੋ ਜੁੜੇ ਰਹੋ ਮੇਰੇ ਨਾਲ, ਆਜੋ ਜੀ ਆਪਾਂ। ਚੱਲ ਬਈ ਮਿੱਤਰਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੋਸਤੋ, ਮੈਂ ਜਾ ਰਿਹਾ ਸੀਗਾ ਮੋਟਰਵੇ ਤੇ, ਤਾਂ ਰਸਤੇ ਦੇ ਵਿੱਚ ਨਾ ਇੱਕ ਜਗ੍ਹਾ ਲਿਖਿਆ ਹੋਇਆ ਸੀ APHRODITE ਹਿਲਸ। ਸੋ ਮੈਂ ਸੋਚਿਆ ਵੀ ਚੱਲ ਵਾਈਟ ਵਾਈਟ ਜਿਹੇ ਪਹਾੜ ਸੀਗੇ, ਮੈਂ ਕਿਹਾ ਕਿਉਂ ਨਾ ਇੱਧਰ ਮੁੜ ਕੇ ਦੇਖਿਆ ਜਾਵੇ। ਪਰ ਮੈਨੂੰ ਐ ਲੱਗਦਾ ਵੀ ਸਾਈਪਰਸ ਦੀ ਜਿਹੜੀ ਸਾਰੀ ਮਲਾਈ ਆ ਉਹ ਇੱਥੇ ਹੀ ਰਹਿੰਦੀ ਆ। ਇੰਨੇ ਸੋਹਣੇ ਸੋਹਣੇ ਵਿਲੇ ਉਹ ਆ, ਘਰ ਨੇ, ਬੜੇ ਬੜੇ ਵਿਲਾਸ ਆ, ਔਰ ਇੰਨਾ ਨਾਈਸ ਏਰੀਆ ਜਿੱਥੇ ਮੈਂ ਖੜਿਆ। ਉੱਪਰ ਪਹਾੜੀ ਤੇ ਚੜ੍ਹ ਗਿਆ ਮੈਂ ਇੱਕ ਤੇ, ਤੇ ਰਸਤੇ ਦੇ ਵਿੱਚ ਗੱਡੀ ਖੜਾਉਣ ਨੂੰ ਤਾਂ ਜਗ੍ਹਾ ਹੈ ਨਹੀਂ ਸੀ ਕਿਤੇ, ਮਤਲਬ ਕਿ ਪਹਾੜ ਜਿਹੇ ਸੀਗੇ, ਪਰ ਚਾਰ ਚੁਫੇਰੇ ਨਾ ਬਹੁਤ ਸੋਹਣੇ ਘਰ, ਬਹੁਤ ਸੋਹਣਾ ਵਿਊ ਸੀਗਾ। ਮੈਂ ਤੁਹਾਨੂੰ ਦੂਜੇ ਪਾਸੇ ਕੈਮਰਾ ਮਾਰ ਕੇ ਦਿਖਾਉਂਦਾ ਵੀ ਹਾਂ। ਆ ਦੇਖੋ, ਇਸ ਤਰ੍ਹਾਂ ਦਾ ਏਰੀਆ ਜਿੱਥੇ ਮੈਂ ਆਇਆ, ਤੇ ਬੜੇ ਬੜੇ ਵਿਲਾਸ ਆ, ਦੂਰ ਦੂਰ ਨਾ ਥੋੜੇ ਥੋੜੇ ਬਣੇ ਹੋਏ ਆ ਵਿਲਾ। ਅਰੇ ਇੰਨੇ ਬੜੇ ਬੜੇ ਵਿਲੇ ਆ, ਮੈਂ ਕਹਿੰਦਾ ਗੱਲੇ ਛੱਡ ਦੇ, ਮੈਂ ਦੇਖ ਕੇ ਰੂਹ ਖੁਸ਼ ਹੋ ਗਈ ਵੀ ਇੰਨੇ ਸੋਹਣੇ। ਮੈਨੂੰ ਲੱਗਦਾ ਸ਼ਾਇਦ ਜਿਹੜੇ ਅਮੀਰ ਲੋਕ ਆ ਉਹੀ ਰਹਿੰਦੇ, ਅਰ ਖਾਲੀ ਪਏ ਆ, ਹੋ ਸਕਦਾ ਅੰਦਰ ਰਹਿੰਦੇ ਹੋਣ ਜਾਂ ਫਿਰ ਸਿਰਫ ਹੌਲੀਡੇ 'ਚ ਹੀ ਆਉਂਦੇ ਹੋਣ। ਹੁਣ ਅੱਗੇ ਚੱਲ ਕੇ ਦੇਖਦਾ ਅਗਰ ਕੋਈ ਹੋਰ ਜਗ੍ਹਾ ਚੀਜ਼ ਹੋਈ ਜਿੱਥੇ ਖੜਾ ਸਕਿਆ ਮੈਂ। ਬਿਲਕੁਲ ਵਾਈਟ ਜੇ ਰੰਗ ਦਾ ਪਹਾੜ ਆ ਇੱਥੇ, ਵਾਈਟ ਵਾਈਟ ਜੇ, ਬਹੁਤ ਸਟਨਿੰਗ ਵਿਊ ਆ, ਬਹੁਤ ਜ਼ਿਆਦਾ।
ਜਿਹੜਾ ਪਹਾੜ ਆ ਨਾ, ਇਹ ਬਿਲਕੁਲ ਵਾਈਟ ਵਾਈਟ ਜੇ ਕਲਰ ਦੇ ਪਹਾੜ ਆ। ਆ ਤਾਂ ਦੂਜਾ ਜਗ੍ਹਾ, ਜਾਨੀ ਜ਼ਿਆਦਾਤਰ ਜਿਹੜੇ ਪਹਾੜ ਆ ਨਾ, ਮੈਂ ਤੁਹਾਨੂੰ ਅੱਗੇ ਦਿਖਾਨਾ, ਦੇਖੋ ਸਾਹਮਣੇ ਵੀ ਦਿਸ ਰਿਹਾ, ਬਿਲਕੁਲ ਵਾਈਟ ਜੇ ਕਲਰ ਦੇ ਆ, ਵਾਈਟ ਵਾਈਟ ਕਲਰ। ਇੱਧਰ ਗੋਲਫ ਕੋਰਟ ਆ, ਇੱਧਰ ਦੇਖੋ ਗੋਲਫ ਕੋਰਟ ਬਣਿਆ ਵਾ। ਮੇਨ ਉਹੀ ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਬਹੁਤ ਰਈਸ ਅਮੀਰ ਅਮੀਰ ਏਰੀਆ ਕਹਿ ਲਓ ਇਹਨੂੰ। ਦੇਖੋ ਇੰਨੇ ਵਧੀਆ ਵਧੀਆ ਵਿਲਾਸ ਬਣੇ ਹੋਏ ਆ ਨਾ, ਮੈਂ ਕਹਿੰਦਾ nice villa, bungalow bungalow for sale ਬਹੁਤ ਲਿਖਿਆ ਵਾ। ਮੇਰਾ ਕਾਰਡ ਨਹੀਂ ਚੱਲਦਾ ਹੁਣ, ਨਹੀਂ ਤਾਂ ਆਪਾਂ ਕੋਈ ਦੇਖ ਹੀ ਲੈਂਦੇ, ਦੇਖ ਦੇਖ ਹੀ ਸਕਦੇ ਤੇ। ਮਜ਼ਾਕ ਕਰਦਾ ਬਾਈ, ਇਹ ਅਮੀਰਾਂ ਦੇ ਚੋਚਲੇ ਆ, ਸਾਡੇ ਕੋਲ ਇੰਨੇ ਕਿੱਥੇ ਪੈਸੇ। ਵਾਹ, ਸਾਹਮਣੇ ਸਮੁੰਦਰ ਦਿਸ ਰਿਹਾ ਬਾਈ, ਉੱਧਰ ਹੀ ਚੱਲਦੇ ਆਪਾਂ। ਕਹਿੰਦੇ ਇੱਥੇ ਇੱਕ ਬਹੁਤ ਬੜਾ ਪੱਥਰ ਆ, APHRODITE ਕਿਆ ਕਹਿੰਦੇ, ਜਿਹੜਾ ਵੀ ਆ ਪਿੰਡ ਦਾ ਨਾਮ ਆ, ਮੈਂ ਹੁਣ ਪ੍ਰੋਨਾਂਸ ਸਹੀ ਨਹੀਂ ਕਰ ਰਿਹਾ, ਬਾਅਦ ਵਿੱਚ ਦੇਖੂੰਗਾ ਗੂਗਲ ਕਰਕੇ ਇਹਨੂੰ ਅਸਲੀ ਤਰੀਕੇ ਨਾਲ ਕਹਿੰਦੇ ਕਿਆ। ਸੋ ਰਸਤੇ ਦੇ ਵਿੱਚ ਇੱਕ ਜਗ੍ਹਾ ਬੀਚ ਤੇ ਰੁਕਿਆ ਹੁਣ ਮੈਂ, ਬਹੁਤ ਸਾਰੀਆਂ ਟੂਰਿਸਟਾਂ ਦੀਆਂ ਗੱਡੀਆਂ ਖੜੀਆਂ ਸੀਗੀਆਂ, ਸੋ ਮੈਂ ਕਿਹਾ ਜੇ ਉਹ ਖੜ ਸਕਦੇ ਮੈਂ ਕਿਉਂ ਨਹੀਂ। ਤੇ ਇੱਥੇ ਇਹਨਾਂ ਨੇ ਵਿਊ ਪੁਆਇੰਟ ਬਣਾਏ ਹੋਏ ਹਨ, ਤੇ ਮੈਂ ਉੱਧਰ ਦਿਖਾਨਾ ਤੁਹਾਨੂੰ, ਆਪਣੀ ਸ਼ਕਲ ਕਾਹਨੂੰ ਦਿਖਾਣਾ। ਦੇਖੋ ਕਿੰਨਾ ਸੋਹਣਾ ਲੱਗਦਾ ਇੱਥੋਂ ਉੱਪਰੋਂ। ਤੇ ਇਹ ਰਸਤੇ ਦੇ ਵਿੱਚ ਆਉਂਦੇ ਆ ਇਦਾਂ ਦੇ ਵਿਊ ਜਿੱਥੇ ਆਪਾਂ ਰੁਕ ਕੇ ਕੈਪਚਰ ਕਰ ਸਕਦੇ ਆ। ਇਹਨਾਂ ਨੇ ਇੱਦਾਂ ਫਰੇਮ ਬਣਾਏ ਹੋਏ ਆ, ਉੱਥੇ ਤੁਸੀਂ ਖੜ ਕੇ ਫੋਟੋਆਂ ਖਿਚਾ ਸਕਦੇ ਆ ਇਹਨਾਂ ਦੇ ਵਿੱਚ, ਹਨਾ। ਕਿੰਨੇ ਨਾਈਸ ਆ ਨਾ। ਬਾਰਿਸ਼, ਬੱਦਲ ਹੋ ਗਿਆ ਉੱਪਰ ਤੇ ਕਣੀਆਂ ਗਿਰਨ ਲੱਗ ਗਈਆਂ, ਦੇਖੋ। ਆਓ ਕਿੰਨਾ ਸੋਹਣਾ ਹੈ ਉਸਤਾਦ ਜੀ। ਓ ਮਾਈ ਗॉड, ਘੈਂਟ ਚੀਜ਼, ਘੈਂਟ। ਖੱਟ ਲਏ ਤਾਂ ਕੋਈ ਚੱਕਰ ਨਹੀਂ, ਤੀਹ ਰੁਪਈਏ ਪੈਂਤੀ ਯੂਰੋ ਜਿਹੜੇ ਦਿੱਤੇ ਆ ਗੱਡੀ ਦੇ ਉਹ ਪੂਰੇ ਹੋ ਗਏ ਅੱਜ ਇੱਕ ਦਿਨ ਦੇ ਤਾਂ। ਇੰਨਾ ਸੋਹਣਾ ਵਿਊ ਦਿਖ ਗਿਆ, ਓਏ ਹੋਏ। ਨੀਚੇ ਦੇਖੋ ਉਸਤਾਦ ਜੀ, ਹੈਂ ਬਹੁਤ ਸੋਹਣਾ ਵਿਊ ਆ ਜਿੱਥੇ ਮੈਂ ਖੜਾ। ਪਰ ਇੱਥੇ ਆਏ ਆ ਵੀ ਇਕੱਲੇ ਬੰਦੇ ਨੂੰ ਫੋਟੋ ਖਿਚਾਉਣੀ ਔਖੀ ਹੋ ਜਾਂਦੀ ਆ, ਹੋਰ ਕੋਈ ਗੱਲ ਨਹੀਂ। ਦੇਖੋ ਰਸਤੇ ਦੇ ਵਿੱਚ ਬਾਰਿਸ਼ ਬਹੁਤ ਤੇਜ਼ ਆਣੇ ਵਾਲੀ ਲੱਗਦੀ ਆ, ਪਰ ਨਜ਼ਾਰਾ ਬਹੁਤ ਆ ਉਸਤਾਦ ਜੀ। ਦੇਖੋ ਹੁਣ ਅੱਗੇ ਦਿਖਾਉਂਦਾ ਤੁਹਾਨੂੰ ਇੱਕ ਹੋਰ, ਕਹਿੰਦੇ ਕੋਈ ਪੱਥਰ ਆ ਅੱਗੇ, ਉਹ ਤੁਹਾਨੂੰ ਪੱਥਰ ਦੇ ਵੀ ਦਰਸ਼ਨ ਕਰਾ ਕੇ ਆਉਂਦੇ, ਆਪ ਵੀ ਕਰਨੇ ਆ, ਤੁਹਾਨੂੰ ਵੀ ਕਰਾਉਂਦੇ। ਕੋਈ ਰੌਕ ਆ, ਆਹੀ ਜਿਹੜਾ ਮੈਂ ਪਹਿਲਾਂ ਨਾਂ ਜਿਹਾ ਲੈਂਦਾ ਸੀਗਾ, ਬਾਅਦ ਚ ਤੁਹਾਨੂੰ ਦੱਸਦਾ। ਉਹ ਆ ਦੇਖੋ ਕਿੰਨਾ ਸੋਹਣਾ ਇੱਧਰ, ਉਹ ਦੇਖੋ ਇੱਕ ਪੱਥਰ ਪਿੱਛੇ, ਵਾਹ, ਦਿਸਦਾ ਤਾਂ ਨਹੀਂ ਹੋਣਾ, ਬਹੁਤ ਦੂਰ ਆ। ਉਹ ਮੀਂਹ ਆ ਗਿਆ, ਚਲੋ ਬਈ ਤੋਂ ਪਹਿਲਾਂ ਕਿ ਕੈਮਰਾ ਗਿੱਲਾ ਹੋ ਜਾਵੇ।
ਸੋ ਮਿੱਤਰੋ, ਮੈਂ ਜਿਹੜੀ ਜਗ੍ਹਾ ਤੁਹਾਨੂੰ ਦੱਸਿਆ ਰੁਕਿਆ, ਇਹ ਰੌਕ ਇੱਕ ਬਹੁਤ APHRODITE ROCK ਕਹਿੰਦੇ ਇਹਨੂੰ। ਇਹਦਾ ਅਸਲੀ ਜਿਹੜਾ ਪ੍ਰੋਨਾਂਸ ਕਰਿਆ ਜਾਂਦਾ, ਜਿਹੜਾ ਮੈਂ ਪਹਿਲਾਂ ਦੱਸ ਰਿਹਾ ਸੀ, APHRODITE ਕਹਿੰਦੇ ਇਹਨੂੰ। ਸੋ APHRODITE ਜਿਹੜਾ ਰੌਕ ਆ, ਇਹਦੇ ਤੇ ਇਹਦੀ ਮਾਨਤਾ ਇਹ ਆ ਵੀ ਇਹ ਇੱਥੇ ਦੀ ਜਿਹੜੀ ਕੋਈ ਦੇਵੀ ਹੋਈ ਆ ਉਹਦੇ ਨਾਮ ਤੇ ਬਣਿਆ ਵਾ। ਕਿਹਾ ਜਾਂਦਾ ਵੀ ਉਹ ਉਹਨੇ ਇੱਥੇ ਜਨਮ ਲਿਆ ਸੀ, ਕੁਛ ਇਸ ਤਰ੍ਹਾਂ ਦੀ ਮਿਥੋਲੋਜੀ ਇੱਥੇ ਦੀ ਵੀ ਮਿੱਥ ਕਹਾਣੀਆਂ ਬਣੀਆਂ ਵੀ ਆ ਕਿ ਇੱਥੇ ਉਹ ਦੇਵੀ ਪੈਦਾ ਹੋਈ ਤਦ ਇਹ ਰੌਕ ਬਣਿਆ, ਕੁਛ ਇਸ ਤਰ੍ਹਾਂ ਦੀ ਸਟੋਰੀ ਆ। ਬਹੁਤ ਲੋਕ ਦੇਖਣ ਆਉਂਦੇ ਆ ਇਹਨੂੰ। ਪੇਤਰਾ ਦੀ ਰੋਮੇਓ ਯਾਨੀ ਕਿ ਰੋਮ ਰੌਕ ਆਫ ਰੋਮਨ ਵੀ ਕਿਹਾ ਜਾਂਦਾ। ਇਦਾਂ ਦੀਆਂ ਦੇਖੋ ਤੁਸੀਂ ਇੱਥੇ ਪੱਥਰ, ਪਹਾੜ, ਬਹੁਤ ਸਾਰੀ ਦੁਨੀਆ ਦੇਖਣ ਆਉਂਦੀ ਆ। ਦੇਖੋ ਕਿਸ ਤਰ੍ਹਾਂ ਦੇ ਪੱਥਰ ਆ, ਤੁਸੀਂ ਦੇਖੇ ਹੋਣੇ ਆ ਵੈਸੇ ਫੋਟੋਆਂ ਵਗੈਰਾ ਦੇ ਵਿੱਚ, ਠੀਕ ਹੈ ਨਾ। ਤੇ ਮੈਂ ਤੁਹਾਨੂੰ ਹੁਣ ਲਾਈਵ 'ਚ ਦਿਖਾ ਰਿਹਾ ਇਸ ਤਰ੍ਹਾਂ ਦੇ। ਇਹ ਵਾਲਾ ਉਹ ਪੱਥਰ ਆ, ਬਾਕੀ ਬਾਕੀ ਕੋਲ ਵੀ ਜਾਵਾਂਗੇ ਆਪਾਂ ਇਹਦੇ। ਇਹ ਲੋਕ ਵੀ ਨਾ ਪਿਛਲੇ ਕਹਿੰਦੇ ਜ਼ਮਾਨੇ 'ਚ ਵੀ ਦੇਵੀ ਦੇਵਤਿਆਂ ਨੂੰ ਮੰਨਦੇ ਸੀਗੇ, ਇਹਨਾਂ ਦੀਆਂ ਵੀ ਦੇਵੀ ਦੇਵਤਾ ਹੋਏ ਆ। ਜਿਹੜੀ ਇਹ APHRODITE ਦੇਵੀ ਹੋਈ ਆ, ਉਹ ਇੱਥੇ ਕਹਿੰਦੇ ਪੈਦਾ ਹੋਈ ਆ। ਇਹ ਪੱਥਰ ਨੂੰ ਉਹਦੀ ਨਿਸ਼ਾਨੀ ਮੰਨਿਆ ਜਾਂਦਾ ਇੱਕ ਤਰ੍ਹਾਂ ਦਾ। ਆਪਾਂ ਉੱਥੇ ਹੀ ਚੱਲਦੇ ਆ ਅੱਗੇ ਤੇ ਲਾਗੇ ਕਰਕੇ ਦਿਖਾਣਾ ਤੁਹਾਨੂੰ ਕਿੱਦਾਂ ਦਾ ਨਜ਼ਾਰਾ। ਸੋ ਦੋਸਤੋ, ਮੇਰੇ ਪਿੱਛੇ ਪਾਸੇ ਜਿਹੜੇ ਰੌਕ ਆ, ਇਹਨੂੰ ਕਿਹਾ ਜਾਂਦਾ ਵੀ ਇਹ ਦੇਵੀ ਦਾ ਰੂਪ ਆ, ਇਹਨੂੰ ਲੋਕ ਪੂਜਦੇ ਸੀ। ਹੁਣ ਇੱਥੇ ਗੱਡੀਆਂ ਆਉਣੀਆਂ ਬੰਦ ਕਰਤੀਆਂ ਇਹਨਾਂ ਨੇ। ਕਿਸੇ ਟਾਈਮ ਇੱਥੇ ਗੱਡੀਆਂ ਆ ਜਾਂਦੀਆਂ ਸੀਗੀਆਂ ਤੇ ਉੱਪਰ ਹੁਣ ਇਹਨਾਂ ਨੇ ਬੰਦ ਕਰਤਾ ਤਾਂ ਕਿ ਕੋਈ ਗੱਡੀ ਲਾਗੇ ਨਾ ਆ ਸਕੇ। ਤੇ ਇਹਦੇ ਉੱਤੇ ਚੜ੍ਹਨਾ ਮਨਾ, ਇਹਨਾਂ ਦੇ ਉੱਤੇ ਚੜ੍ਹਨਾ ਜਾਂ ਇੱਥੇ ਨਹਾਉਣਾ ਬਿਲਕੁਲ ਮਨਾ ਕਰਿਆ ਹੋਇਆ ਵੀ ਇੱਥੇ ਕੋਈ ਨਾ ਨਹਾ ਸਕਦੇ ਆ, ਨਾ ਇਹਦੇ ਉੱਪਰ ਚੜ੍ਹ ਸਕਦੇ ਆ। ਲਿਖ ਕਿਹਾ ਜਾਂਦਾ ਵੀ ਉਹ ਕਰਨਾ ਨਹੀਂ। ਅਸਲ 'ਚ ਕਿਹਾ ਜਾਂਦਾ ਵੀ ਇਹ ਜਿਹੜਾ ਪਹਾੜ ਆ ਜਾਂ ਜੋ ਪੱਥਰ ਰੌਕ ਆ ਜਿਹੜਾ, ਇਹ ਇਹਨੂੰ ਕਿਹਾ ਜਾਂਦਾ ਦੇਵੀ ਦੇ ਸਰੀਰ ਦੇ ਕਹਿੰਦੇ ਦੋ ਟੁਕੜੇ ਕਰਤੇ ਸੀਗੇ ਉਹਦੇ ਬਾਪ ਨੇ ਕਿਸੇ ਗੱਲ ਤੇ, ਪਤਾ ਨਹੀਂ ਕਿਆ ਜੋ ਵੀ ਹੈ, ਤੇ ਉਹਦਾ ਇਹ ਨਿਚਲਾ ਹਿੱਸਾ ਮੰਨਿਆ ਜਾਂਦਾ ਵੀ ਉਹ ਆ ਇਹਦਾ।
ਬਾਕੀ ਜੋ ਲਿਖਿਆ ਵਾ ਇੱਥੇ ਮੈਂ ਤਾਂ ਉਹ ਦੱਸ ਰਿਹਾ, ਬਾਕੀ ਪਤਾ ਨਹੀਂ, ਬਟ ਬਹੁਤ ਨਾਈਸ ਵਿਊ ਆ, ਬਹੁਤ ਨਾਈਸ ਆ, ਗੁੱਡ ਆ, ਤੁਸੀਂ ਦੇਖ ਹੀ ਸਕਦੇ ਆ। ਫੋਟੋ ਖਿੱਚਣ ਦੀ ਇੱਥੇ ਪ੍ਰੋਬਲਮ ਆ, ਨਹੀਂ ਤਾਂ ਮੈਂ ਇਕੱਲਾ ਬੰਦਾ ਕਿੱਦਾਂ ਫੋਟੋ ਖਿੱਚੇ, ਔਖਾ ਹੋ ਜਾਂਦਾ ਹਨਾ ਇਕੱਲੇ ਬੰਦੇ। ਇਹ ਦੇਖੋ ਜੀ ਰੌਕ ਇਕੱਲਾ ਹੀ ਖੜਾ, ਇੱਕ ਆਹ ਖੜਾ ਇੱਧਰ। ਇਹ ਚੀਜ਼ਾਂ ਦੇਖਣ ਵਾਸਤੇ ਦੁਨੀਆ ਆਉਂਦੀ ਹੈ ਇੱਥੇ ਬਹੁਤ ਦੂਰ ਦੂਰ ਤੋਂ, ਤੇ ਮੈਨੂੰ ਰਸਤੇ ਦੇ ਵਿੱਚ ਜਾਂਦੇ ਜਾਂਦੇ ਇਹ ਦਿਸ ਗਿਆ। ਹੱਥ ਲਾ ਕੇ ਵੀ ਦੇਖਣਾ ਚਾਹੀਦਾ, ਇੰਨੇ ਦੂਰ ਆਏ ਆ ਕਿੱਦਾਂ ਦਾ ਹਨਾ। ਲੋਕਾਂ ਨੇ ਵਿੱਚ ਪੱਥਰ ਫਸਾਏ ਹੋਏ ਆ, ਕਿਸੇ ਨੇ ਕੁਛ, ਕਿੱਦਾਂ ਦਾ ਪੱਥਰ ਆ, ਕਿੰਨੇ ਸਦੀਆਂ ਪੁਰਾਣਾ ਖੜਾ ਕਹਿੰਦੇ ਇੱਥੇ, ਕਈ ਸੌ ਸਾਲ ਹਜ਼ਾਰ ਸਾਲ, ਕਈ ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ ਇਹਦਾ, ਇਸ ਰੌਕ ਦਾ। ਇਹ ਵਾਹ ਬਈ ਵਾਹ। ਇੱਦਾਂ ਦੀਆਂ ਸੀਨਰੀਆਂ ਇੱਦਾਂ ਦੇ ਉਹਦੇ 'ਚ ਦੇਖਿਆ, ਆਨਲਾਈਨ ਹੀ ਦੇਖਿਆ ਸੀਗਾ, ਪਰ ਅੱਜ ਅਸਲੀਅਤ 'ਚ ਵੀ ਦੇਖ ਲਿਆ। ਵਾਹ ਬਈ ਵਾਹ। ਕੋਲ ਚਲੇ ਗਏ, ਪੈਰ ਵੀ ਨਾ ਗਿੱਲੇ ਹੋ ਜਾਣ। ਹੁਣ ਦੋਸਤੋ ਆਪਾਂ ਚੱਲਦੇ ਹਾਂ ਅੱਗੇ, ਕਿਉਂਕਿ ਇੱਥੇ ਹੁਣ ਰੁਕਣ ਦਾ ਕੋਈ ਫਾਇਦਾ ਤਾਂ ਹੈ ਨਹੀਂ। ਤੁਹਾਨੂੰ ਇਹ ਜਗ੍ਹਾ ਦਿਖਾਤੀ, ਬੜੀ ਨਾਈਸ ਜਗ੍ਹਾ ਸੀਗੀ, ਠੀਕ ਹੈ, ਤੇ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ। ਅੱਗੇ ਚੱਲਦੇ ਹਾਂ, ਹੋ ਸਕਦਾ ਹੋਰ ਵੀ ਇਦਾਂ ਦੀਆਂ ਕੋਈ ਨਾਈਸ ਵਿਊ ਆਣ, ਆਪਾਂ ਉੱਥੇ ਰੁਕ ਜਾਂਗੇ। ਇਹ ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਆਪਾਂ ਨੂੰ ਦਿਸ ਗਿਆ। ਸੋ ਆਜੋ ਹੁਣ ਅੱਗੇ ਚੱਲਦੇ ਹਾਂ। ਰਸਤੇ ਦੇ ਵਿੱਚ ਪਹਿਲਾਂ ਬਾਰਿਸ਼ ਵੀ ਹੋਣ ਲੱਗ ਗਈ ਸੀ ਵਿੱਚ ਨੂੰ, ਤੇ ਲੋਕੀ ਸਾਰੇ ਗੱਡੀਆਂ 'ਚ ਬੈਠ ਗਏ ਸੀ।
ਲਓ ਵੀ ਮਿੱਤਰੋ, ਰੂਹ ਖੁਸ਼ ਹੋ ਗਈ ਵੀ ਇੰਨਾ ਨਾਈਸ ਇੰਨਾ ਨਾਈਸ ਪਲੇਸ, ਇੰਨੀ ਨਾਈਸ ਜਗ੍ਹਾ ਸੀਗੀ ਨਾ। ਅਹ ਮੇਰੇ ਇਹ ਪ੍ਰੋਗਰਾਮ 'ਚ ਹੈ ਨਹੀਂ ਸੀਗੀ, ਰਸਤੇ ਦੇ ਵਿੱਚ ਆ ਗਿਆ ਅਚਾਨਕ, ਲਿਖਿਆ ਵਾ ਆ ਗਿਆ ਐਫਰੋਡਾਈਟਸ ਰੌਕ ਲਿਖਿਆ ਵਾ ਦਾ, ਐਫਰੋਡਾਈਟ ਹਿੱਲ ਲਿਖਿਆ ਹੋਇਆ ਸੀਗਾ। ਉਹ ਮੈਂ ਕਿਤੇ ਪੜ੍ਹਿਆ ਸੀਗਾ, ਮੈਂ ਕਿਹਾ ਇਹ ਇੱਧਰ ਕਿੱਧਰ ਆ ਗਿਆ। ਮੈਂ ਕਿਹਾ ਚੱਲ ਗੱਡੀ ਛੱਡ, ਮੋਟਰਵੇ ਸਾਈਡ ਨੂੰ ਚ ਨਿਕਲਦੇ ਹਾਂ। ਸੋ <laughs> ਵਧੀਆ ਵਿਜ਼ਿਟ ਹੋ ਗਿਆ ਨਾ, ਮਸਟ ਮਸਟ ਵਿਜ਼ਿਟ ਪਲੇਸ ਆ ਇਹ। ਅਗਰ ਤੁਸੀਂ ਇਸ ਪਾਫੋਸ ਸਾਈਡ ਆਉਂਦੇ ਆ ਤਾਂ ਜ਼ਰੂਰ ਆਇਓ। ਛੇ ਸੌ ਤੇਰਾਂ ਨੰਬਰ ਬੱਸ ਕਹਿੰਦੇ ਉੱਥੋਂ ਆਉਂਦੀ ਆ ਇਹ ਪਾਫੋਸ ਦੇ ਵਿੱਚ। ਵੈਸੇ ਤਾਂ ਗੱਡੀ ਲੈਣ ਦੇ ਵਿੱਚ ਨਜ਼ਾਰਾ ਯਾਰ, ਗੱਡੀ ਲਓ ਤੁਸੀਂ ਤੇ ਆਰਾਮ ਨਾਲ ਆਪਣੀ ਟੂਰਿਸਟੀ ਕਰੋ। ਜਦ ਘੁੰਮਣ ਆਏ ਆ ਫਿਰ ਦੋ ਤਿੰਨ ਸੌ ਵੱਧ ਗਿਆ ਘੱਟ ਗਿਆ, ਪਰ ਤੁਸੀਂ ਜ਼ਿਆਦਾ ਫਾਇਦੇ 'ਚ ਰਹੋਗੇ ਕਿਉਂਕਿ ਬੱਸਾਂ ਦੇ ਵਿੱਚ ਲਾਣੇ ਸੱਤ ਯੂਰੋ ਡੇ ਟਿਕਟ ਮਿਲਦੀ ਆ ਹਨਾ, ਇੱਕ ਬੰਦੇ ਦੀ ਸੱਤ ਯੂਰੋ ਦੀ ਟਿਕਟ ਮਿਲਦੀ ਆ। ਪਰ ਉਹ ਬੱਸਾਂ ਤੋਂ ਕਿਹੜੇ ਦਸ ਦਸ ਮਿੰਟ ਬਾਅਦ ਬੱਸਾਂ, ਅੱਧੇ ਪੌਣੇ ਘੰਟੇ ਬਾਅਦ ਬੱਸ ਆਉਂਦੀ ਹੈ। ਫਿਰ ਜ਼ਰੂਰੀ ਨਹੀਂ ਤੁਹਾਨੂੰ ਬੱਸਾਂ ਦਾ ਪਤਾ ਹੋਵੇ ਕਿਹੜੀ ਕਿੱਥੋਂ ਜਾਣੀ, ਕਿਹੜੀ ਕਿੱਥੋਂ ਨਹੀਂ। ਇਹਦੇ ਨਾਲੋਂ ਬੈਟਰ ਆ ਗੱਡੀ ਲੈ ਲਓ ਤੀਹ ਪੈਂਤੀ ਯੂਰੋਆਂ ਦੇ ਵਿੱਚ, ਤੇ ਤਿੰਨ ਚਾਰ ਜਣੇ ਤਾਂ ਤੁਹਾਨੂੰ ਫਾਇਦੇ 'ਚ ਰਹੋਗੇ ਤੁਸੀਂ, ਤੇ ਤੁਸੀਂ ਜ਼ਿਆਦਾ ਜਗ੍ਹਾ ਘੁੰਮ ਵੀ ਸਕੋਗੇ। ਸੋ ਆਪਾਂ ਹੁਣ ਚੱਲਦੇ ਹਾਂ ਨੈਕਸਟ ਆਪਣੇ ਜਿੱਥੇ ਜਾਣਾ ਆਪਾਂ ਔਰੋਕਲੀਨੀ, ਉਸ ਸਾਈਡ ਨੂੰ ਚੱਲਦੇ ਹਾਂ। ਰਸਤੇ 'ਚ ਕੋਈ ਹੋਰ ਵੀ ਕੋਈ ਸਪੌਟ ਆ ਇੱਦਾਂ ਦਾ ਆਇਆ ਤਾਂ ਮੈਂ ਜ਼ਰੂਰ ਰੁਕੂੰਗਾ ਉੱਥੇ, ਠੀਕ ਹੈ ਜੀ। ਲਓ ਵੀ ਦੋਸਤੋ, ਪਹੁੰਚ ਤਾਂ ਗਿਆ ਮੈਂ ਇੱਥੇ, ਤੇ ਇੱਧਰ ਵਾਲੀ ਬਿਲਡਿੰਗ ਆ ਇਹ। ਉਹਨੇ ਇੰਸਟਰਕਸ਼ਨ ਦਿੱਤੀ ਹੋਵੇ ਵੀ ਫਸਟ ਫਲੋਰ ਤੇ ਇੱਕ ਨੰਬਰ ਹਾਊਸ ਹੈ ਨਾ। ਹੁਣ ਦੇਖਦੇ ਹਾਂ ਚੱਲ ਕੇ ਉੱਥੇ। ਉਹ ਲਿਖਿਆ ਹੋਇਆ ਜੀ, ਚਾਹੇ ਪੌੜੀਆਂ ਚੜ੍ਹ ਜੀ ਚਾਹੇ ਲਿਫਟ, ਤੇ ਲਿਫਟ ਲੱਗੀ ਹੈ। ਇਹ ਤਾਂ ਨਹੀਂ ਸੀਗਾ ਯਾਰ, ਦੇਖਣਾ ਪੈਣਾ ਮਾੜਾ ਜਿਹਾ। ਉਹਨੇ ਫੋਟੋ ਬਣਾ ਕੇ ਦੱਸੀ ਵੀ ਤੀ ਮੈਨੂੰ, ਉਹ ਚੈੱਕ ਕਰ ਲਵਾਂ ਇੱਕ ਮਿੰਟ। ਲਓ ਵੀ ਫਸਟ ਫਲੋਰ ਤੇ ਜਾਣਾ, ਲਿਫਟ ਆਪਾਂ ਨੇ ਲੈ ਲਈ ਆ, ਦੇਖਦੇ ਹਾਂ। ਸੋ ਫਸਟ ਫਲੋਰ ਤੇ ਅਪਾਰਟਮੈਂਟ ਨੰਬਰ ਵਨ, ਉਹ ਪਰਲੀ ਸਾਈਡ ਨੂੰ। ਮਿਲ ਗਈ ਚਾਬੀ। ਲਓ ਜੀ, ਚਾਬੀ ਮਿਲ ਗਈ।
ਵਾਓ, ਆਹ ਕਮਰਾ ਬਾਈ, Self check, good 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 good. So ਦੋਸਤੋ, ਰੂਮ 'ਚ ਆ ਗਿਆ ਮੈਂ। ਵਧੀਆ ਰੂਮ ਤਾਂ ਠੀਕ ਆ, ਹੈ ਤਾਂ ਛੋਟਾ ਹੀ ਬਟ ਗੁੱਡ ਆ, ਮੇਰੇ ਇਕੱਲੇ ਬੰਦੇ ਵਾਸਤੇ ਤਾਂ ਬਹੁਤ ਆ। ਅਤੇ ਚਾਬੀ ਬਾਹਰ ਰੱਖੀ ਵੀ ਤੀ, ਲੌਕ ਬਾਕਸ ਲਿਖਿਆ ਤਿੰਨ ਸੌ ਤਿੰਨ ਨੰਬਰ ਕੋਡ ਲਾਓ, ਵਿੱਚ ਚਾਬੀ ਪਈ ਤੀ, ਤਾਂ ਮੈਂ ਲਾ ਕੇ ਕੋਡ ਵਾਲੇ ਘਰ ਖੋਲ੍ਹ ਲਿਆ, ਅੰਦਰ ਆ ਗਿਆ। ਦਰਅਸਲ ਇਹ ਕਿਸੇ ਦੇ ਘਰ ਦੇ ਵਿੱਚ ਘਰ ਆ, ਘਰ ਦੇ ਵਿੱਚ ਰੂਮ ਦਿੱਤਾ ਹੋਇਆ ਸ਼ੇਅਰਿੰਗ ਦੇ ਵਿੱਚ, ਹੈ ਨਾ। ਅਤੇ ਉਹ ਖੁਦ ਵੀ ਕਹਿੰਦੇ ਅਸੀਂ ਉਰੇ ਰਹਿੰਦੇ ਹਾਂ, ਬਾਕੀ ਕਦੇ ਕਦੇ ਆਉਂਦੇ ਹਾਂ, ਬਾਕੀ ਪਤਾ ਨਹੀਂ ਜੇ ਆਉਣਗੇ ਤਾਂ ਠੀਕ ਆ, ਅਦਰਵਾਈਜ਼ ਆਹ ਰੂਮ ਉਹਨਾਂ ਨੇ ਕਿਹਾ ਸੀ ਕਿ ਵੀ ਉਹ ਬਾਥਰੂਮ ਤੋਂ ਜਿਹੜਾ ਨੈਕਸਟ ਡੋਰ ਵਾਲਾ ਰੂਮ ਆ ਉਹ ਤੇਰੇ ਲਈ ਤਿਆਰ ਕਰਿਆ ਗਿਆ। ਸੋ ਇਸ ਤਰ੍ਹਾਂ ਦਾ ਰੂਮ ਆ ਜੀ, ਅਤੇ ਅਲਮਾਰੀ ਲੱਗੀ ਆ, ਸਮਾਨ ਮੈਂ ਰੱਖਦਾ, ਡਰਾਈ ਡਰੈਸਿੰਗ ਟੇਬਲ ਇੱਕ ਉੱਧਰ ਪਿਆ, ਉੱਧਰ ਖਿੜਕੀ ਖੁੱਲ੍ਹਦੀ ਆ, ਬੈੱਡ ਆ, ਠੀਕ ਆ, ਡਬਲ ਬੈੱਡ ਆ, ਆਲਰਾਈਟ, not bad. ਬਾਹਰ ਵੀ ਦਿਖਾ ਦੇਵਾਂ ਤੁਹਾਨੂੰ। ਸੋ ਸਾਹਮਣੇ ਕਿਚਨ ਅਤੇ ਵਾਸ਼ਰੂਮ ਆ ਸ਼ਾਇਦ, ਹਾਂ ਹਾਂ ਬਾਥਰੂਮ ਆ, ਇੱਧਰ ਕਿਚਨ ਆ, ਫਰਿੱਜ ਲੱਗਿਆ ਵਾ, ਡਾਈਨਿੰਗ ਟੇਬਲ, ਆਲਰਾਈਟ। ਸੋ ਵਧੀਆ, ਇਕੱਲੇ ਬੰਦੇ ਵਾਸਤੇ ਤਾਂ ਗੁੱਡ ਆ। ਹੁਣ ਜਾ ਕੇ ਮੈਂ ਕਹਿੰਦਾ ਮੈਂ ਸਮਾਨ ਲਿਆਵਾਂ ਥੋੜ੍ਹਾ ਜਿਹਾ, ਇਹ ਫਰਿੱਜ 'ਚ ਲਾ, ਫਰਿੱਜ ਖਾਲੀ ਪਿਆ, ਮੈਨੂੰ ਲੱਗਦਾ ਤਾਂ ਹੈ ਨਹੀਂ ਰਹਿੰਦਾ ਕੋਈ, ਜੇ ਰਹਿੰਦਾ ਹੁੰਦਾ ਤਾਂ ਫਰਿੱਜ ਤਾਂ ਭਰਿਆ ਹੁੰਦਾ, ਕੁਛ ਵੀ ਨਹੀਂ ਹੈਗਾ। ਸੋ ਜਾ ਕੇ ਸਮਾਨ ਲਿਆਇਆ ਜਾਵੇ ਅਤੇ ਫਿਰ ਖਾਣਾ ਖਾਇਆ ਜਾਊਗਾ ਇੱਥੇ ਬਣਾ ਕੇ। ਬਿਨ ਪਈ ਆ, ਬਿਨ ਸਮਾਨ, ਓ ਵੈਰੀ ਗੁੱਡ, ਬਰਤਨ ਹੈਗੇ ਆ ਜੀ। ਪਾਸਤਾ ਨਹੀਂ ਖਾਇਆ ਕਈ ਦਿਨ ਹੋ ਗਏ, ਪਾਸਤਾ ਬਣਾਇਆ ਜਾਊਗਾ। ਓਕੇ, ਠੀਕ ਹੈ, ਗੁੱਡ। ਗਲਾਸ ਗਲੂਸ ਪਾਏ ਆ, ਸਭ ਕੁਛ ਗੁੱਡ ਆ। ਇੱਧਰ ਉੱਪਰ ਹੈਗਾ ਕੋਈ ਮਸਾਲੇ ਮਸੂਲੇ ਲਿਆਉਣੇ ਵਾਲੇ ਆ? ਮਸਾਲੇ ਜੀ ਨਹੀਂ, ਕੋਈ ਨਹੀਂ ਰਹਿੰਦਾ। ਇਹਦਾ ਮਤਲਬ ਨਮਕ, ਮੈਨੂੰ ਤਾਂ ਨਮਕ ਮਿਰਚ ਚਾਹੀਦੀ ਆ, ਬਾਕੀ ਮੈਂ ਪੰਜਾਬੀਆਂ ਨੂੰ ਕਿਹਾ ਚਾਹੀਦਾ ਇੱਕ ਪਿਆਜ਼ ਚਾਹੀਦਾ ਹੁੰਦਾ, ਇੱਕ ਲਸਣ ਚਾਹੀਦਾ ਹੁੰਦਾ, ਬਾਕੀ ਲੂਣ ਮਿਰਚ ਨਾਲ ਆਪਾਂ ਨੇ ਸਾਰ ਲੈਣਾ, ਪਾਸਤਾ ਹੀ ਬਣਾਉਣਾ। ਪਾਸਤਾ Good, not bad. ਲੋ ਵੀ ਦੋਸਤੋ, ਮੈਂ ਚੱਲਿਆ ਮਾਰਕੀਟ ਥੋੜ੍ਹਾ ਜਿਹਾ ਸਮਾਨ ਲੈਣਾ, ਕਿਉਂਕਿ ਖਾਣ ਦਾ ਪੀਣ ਦਾ ਸਮਾਨ ਲਈ ਭੁੱਖ ਬਹੁਤ ਲੱਗੀ ਹੋਈ ਹੈ, ਤੇ ਬਾਹਰ ਜਾ ਕੇ ਤਾਂ ਖਾ ਲੂੰਗਾ ਹੁਣ, ਪਰ ਮੈਂ ਕਿਹਾ ਬਾਅਦ ਵਿੱਚ ਵੀ ਖਾਣਾ ਪੀਣਾ ਤਾਂ ਹੈਗਾ ਹੀ ਹੈ, ਇਸ ਕਰਕੇ ਮਾਰਕੀਟ 'ਚ ਥੋੜ੍ਹਾ ਜਿਹਾ ਸਮਾਨ ਲਿਆਇਆ ਜਾਵੇ। ਲਾਈਕ ਆਂਡੇ ਉਂਡੇ ਲਿਆਵਾਂਗੇ ਹੈ ਨਾ, ਆਂਡੇ, ਬ੍ਰੈਡ, ਉਹੀ ਲਸਣ ਪਿਆਜ਼, ਪਾਸਤਾ ਦੇਖ ਲੂੰਗੇ ਕੋਈ, ਕਿਉਂਕਿ ਪੰਜ ਦਿਨ ਰਹਿਣਾ ਤਾਂ ਬਾਹਰ ਦਾ ਖਾਣਾ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਹਾਂ, ਬਾਹਰ ਕੋਈ ਬ੍ਰੈਡਾਂ ਬਰੂਡਾਂ ਤਾਂ ਨਹੀਂ ਪਸੰਦ ਲੱਗਦੀਆਂ, ਸੈਂਡਵਿਚ ਵਗੈਰਾ, ਪਾਸਤਾ ਵਗੈਰਾ, ਕੋਈ ਚਿਕਨ ਚੁਕਨ ਹੋਵੇ ਬੰਦਾ ਖਾ ਵੀ ਲੈਂਦਾ ਬਾਹਰ ਹੈ ਨਾ, ਉਹ ਚੀਜ਼ਾਂ ਖਾਈਆਂ ਜਾ ਸਕਦੀਆਂ। ਬਾਕੀ ਕੁਛ ਚੀਜ਼ਾਂ ਘਰੇ ਬਣਾ ਕੇ ਵਧੀਆ ਲੱਗਦੀਆਂ। ਦੋਸਤੋ, ਲੀਡਲ ਆ ਗਿਆ ਮੈਂ, ਮੈਂ ਸਿੱਕਾ ਫੇਰ ਨਹੀਂ ਲੈ ਕੇ ਆਇਆ, ਹੁਣ ਆਈਂ ਦੇਖਣਾ ਪੈਣਾ, ਪਰ ਇੰਨਾ ਸਮਾਨ ਵੀ ਮੈਂ ਕਿੰਨਾ ਕੁ ਲੈਣਾ, ਦੇਖਦੇ ਹਾਂ। ਲੀਡਲ ਸਮਾਨ ਤਾਂ ਸਾਰੇ ਇੱਕ ਜਿੰਨਾ ਹੀ ਜਿਹੋ ਜਿਹਾ ਹੀ ਹੁੰਦਾ, ਅੰਦਰ ਟੋਕਰੀਆਂ ਹੋਣਗੀਆਂ ਤਾਂ ਸਹੀ, ਉਹੀ ਚੱਕ ਲਾਂਗੇ। ਵਾਹ ਬਈ ਵਾਹ, ਲਿਫਾਫਾ ਲੈ ਲਾਂਗੇ ਨਹੀਂ ਕੋਈ ਹੈ ਨਾ। ਤੇ ਇੱਧਰ ਫਰੂਟ ਪਿਆ, ਫਰੂਟ ਤਾਂ ਮੈਂ ਕੋਈ ਲੈਣਾ ਨਹੀਂ। ਸੇਬ। ਸੋ ਲੀਡਲ ਜਿੱਥੇ ਦੀ ਮਰਜ਼ੀ ਆ, ਲੀਡਲ ਇੱਕ ਹੀ ਤਰ੍ਹਾਂ ਦੀ ਆ ਲੀਡਲ ਸਾਰੇ ਪਾਸੇ। ਇੱਥੇ ਵੀ ਸੇਮ ਹੀ ਆ, ਅੰਦਰ ਵੜੇ ਤਾਂ ਪਤਾ ਹੀ ਨਹੀਂ ਲੱਗਦਾ ਤੁਸੀਂ ਯੂਕੇ 'ਚ ਫਿਰ ਰਹੇ ਆ, ਇਟਲੀ 'ਚ ਫਿਰ ਰਹੇ ਆ ਜਾਂ ਕਿਤੇ ਸਾਈਪਰਸ 'ਚ ਫਿਰ ਰਹੇ ਆ। ਸੇਮ ਸੇਮ ਬਿਲਕੁਲ, ਅੰਦਰ ਦੇ ਤਾਂ ਬਿਲਕੁਲ ਸੇਮ ਆ, ਜਿੱਦਾਂ ਦੀ ਤੁਸੀਂ ਕਿਸੇ ਹੋਰ ਕੰਟਰੀ 'ਚ ਫਿਰ ਲਿਆ ਉੱਦਾਂ ਦੀ ਇੱਥੇ ਫਿਰ ਲਿਆ ਹੈ ਨਾ। ਸਭ ਕੁਛ ਸਭ ਕੁਛ। ਲੀਡਲ ਦੇ ਦਰਸ਼ਨ ਕਰ ਲਓ, ਸਾਈਪਰਸ ਦੀ ਸਭ ਤੋਂ ਵਧੀਆ ਮਾਰਕੀਟ ਆ, ਸਸਤੀ ਤੇ ਹਰ ਚੀਜ਼ ਮਿਲ ਜਾਂਦੀ ਹੈ ਇਹਦੇ 'ਚ। ਇਹਦੇ 'ਚ ਆਏ ਆ ਵਿਸਕੀਆਂ, ਉੱਥੇ ਯੂਕੇ ਦੇ ਵਿੱਚ ਆਹ ਵਿਸਕੀਆਂ ਨਹੀਂ ਮਿਲਦੀਆਂ, ਇੱਥੇ ਆਹ ਵਿਸਕੀਆਂ ਵੀ ਇਹਦੇ 'ਚ ਸਾਰੀਆਂ ਪਈਆਂ। ਵਾਹ ਬਈ ਵਾਹ।
Don't miss out. Use our Lidl Plus app.
Red Label ਪੰਦਰਾਂ ਯੂਰੋ ਦੀ litre, very good. Black Label ਅਠਾਈ ਨੱਬੇ ਦੀ ਲੀਟਰ, ਕਿਆ ਬਾਤ ਆ ਓਏ। ਲਓ ਜੀ, ਇੰਗਲੈਂਡ ਨਾਲੋਂ ਤਾਂ ਸਸਤੀਆਂ ਬਹੁਤ। ਫੇਮਸ ਗਰੋਸ ਵੀ ਪਈ ਹੈ ਬਾਰਾਂ ਨੜਿਨਵੇਂ ਦੀ, ਬਾਰਾਂ ਨੜਿਨਵੇਂ ਦੀ ਲੀਟਰ ਪਈ ਆ ਮਹਾਰਾਜ। ਵਾਈਨਾਂ ਪਈਆਂ ਸਾਰੀਆਂ। ਆਪਾਂ ਨੇ ਲੱਭਣੀਆਂ ਕੋਈ ਵਾਈਟ ਵਾਈਨ ਮਿਲ ਜੇ ਕੋਈ ਵਧੀਆ ਹਨਾ। ਬੋਰਡ ਹੂੰ ਲਓ ਵੀ ਦੋਸਤੋ, ਸ਼ਾਪਿੰਗ ਕਰਕੇ ਮੈਂ ਆ ਗਿਆ। ਤੁਹਾਨੂੰ ਦਿਖਾਵਾਂ ਮੈਂ ਕਿਆ ਕੁਛ ਲੈ ਕੇ ਆਇਆ। ਤੁਸੀਂ ਵੀ ਕਹੋਗੇ ਵੀ ਇੰਨਾ ਸਮਾਨ ਲਿਆਇਆ, ਰਹਿਣਾ ਤਾਂ ਚਾਰ ਦਿਨ ਆ, ਚਲੋ ਫਿਰ ਵੀ ਕਿਉਂਕਿ ਜ਼ਰੂਰਤ ਪੈ ਸਕਦੀ ਹੈ। ਦੇਖੋ, ਦੋ ਪਾਨੀਆਂ ਲਿਆਂਦੀਆਂ, ਇੱਕ ਵਾਈਨ ਦੀ ਬੋਟਲ ਲਿਆਂਦੀ, ਮੋਰਟਾਡੇਲਾ ਲਿਆਂਦਾ, ਠੀਕ ਹੈ। ਮੈਂ ਕਿਹਾ ਪਾਸਤਾ ਇੱਕ ਅੱਧੀ ਵਾਰ ਬਣਾ ਕੇ ਖਾਊਂਗਾ, ਇੱਕ ਦੋ ਵਾਰ, ਤਾਂ ਛੋਟੀ ਪੈਕਿੰਗ ਹੈ ਨਹੀਂ ਤੀ, ਫਿਰ ਮੈਂ ਬੜੀ ਆਹ ਜਿਹੜੀ ਮਿਲੀ ਲਿਆਈ ਗਰਾਨਾ ਪਦਾਨਾ। ਚੀਜ਼ ਲਿਆਂਦਾ ਪਾਨੀ ਚ ਲਾਉਣ ਨੂੰ। ਪਾਸਤਾ ਇੱਕ ਆਹ ਲਿਆਂਦਾ, ਇੱਕ ਸਪਾਗੇਤੀ ਲਿਆਂਦੀ, ਜਦ ਕਿ ਇਹ ਇੰਨਾ ਖਾ ਨਹੀਂ ਹੋਣਾ, ਇਹਦੇ 'ਚੋਂ ਅੱਧਾ ਅੱਧਾ ਬਚ ਜਾਣਾ। ਦੋ ਫਿਸ਼ ਦੀਆਂ ਲਿਆਂਦੀਆਂ ਡੱਬੀਆਂ, ਸਰਦਾਈਨ ਲਿਆਂਦੀ, ਦੋਨੋਂ ਦੋਨਾਂ ਨਾਲੋਂ ਜ਼ਿਆਦਾ ਵਧੀਆ ਬਣਦੀ ਹੈ। ਬਟਰ ਚਾਹੀਦਾ, ਕਿਉਂਕਿ ਜੇ ਓਲੀਵ ਆਇਲ ਦੀ ਬੋਟਲ ਲੈਂਦਾ ਤਾਂ ਬੋਟਲ ਪੂਰੀ ਮਿਲਦੀ ਸੀ, ਛੋਟਾ ਨਹੀਂ ਤਾਂ ਮਿਲਦਾ, ਇਹਦੇ ਨਾਲ ਮੈਂ ਬਟਰ ਲਿਆਇਆ। ਬ੍ਰੈਡ ਸਵੇਰੇ ਲੋੜ ਪਊਗੀ, ਠੀਕ ਆ। ਅਤੇ ਇੱਕ ਟਮਾਟੋ ਸੌਸ ਲਿਆਂਦੀ ਪਾਸਤੇ ਲਈ, ਇਹ ਵੀ ਬਚ ਜਾਣੀ ਹੈ ਵੈਸੇ ਮੈਨੂੰ, ਬਚਣੀ ਤਾਂ ਲੱਗੇ ਜਾਊਗੀ। ਬੀਰਾਂ ਲਿਆਂਦੀਆਂ ਸਟੇਲਾ, ਅਤੇ ਪਾਣੀ ਦੀਆਂ ਦੋ ਤਿੰਨ ਬੋਤਲਾਂ ਲਿਆਂਦੀਆਂ, ਬਾਕੀ ਥੱਲੇ ਗੱਡੀ 'ਚ ਪਈਆਂ। That's it. ਇਹ ਮੇਰੇ ਕੋਲ ਸਮਾਨ ਆਇਆ ਸਾਰਾ twenty three twenty nine twenty nine pound ਦਾ, ਯੂਰੋ ਦਾ ਸਮਾਨ ਆ ਗਿਆ। ਠੀਕ ਆ, ਅਗਰ ਬਾਹਰ ਵੀ ਖਾਣਾ ਦੋ ਦਿਨ ਖਾਵਾਂ, ਇੱਕ ਦਿਨ 'ਚ ਇੱਕ ਦਿਨ 'ਚ ਖਾ ਲੈਂਦਾ ਟਵੰਟੀ ਨਾਈਨ ਦਾ ਤਾਂ ਬਾਹਰ। ਅਤੇ ਦੁਪਹਿਰ ਨੂੰ ਤਾਂ ਖੈਰ ਬਾਹਰ ਹੀ ਖਾਊਂਗਾ, ਅਤੇ ਸੁਬਾਹ ਨਾਸ਼ਤਾ ਹੋ ਜਾਊਗਾ। ਹਜੇ ਆਂਡੇ ਸੱਚ ਲਿਆਉਣੇ ਭੁੱਲ ਗਿਆ, ਬ੍ਰੈਡ ਲਿਆਂਦੇ, ਆਂਡੇ ਲਿਆਂਦੇ, ਖੈਰ ਉਹ ਵੀ ਜਾ ਕੇ ਲਿਆਉਂਦੇ, ਚਾਰ ਪੰਜ ਆਂਡੇ ਬਹੁਤ ਆ। ਅਤੇ ਰਾਤ ਨੂੰ ਰਾਤ ਨੂੰ ਮੇਨ ਡਿਨਰ ਵਧੀਆ ਹੋਊਗਾ, ਬੰਦਾ ਵਾਈਨ ਦਾ ਗਲਾਸ ਪੀ ਕੇ ਨਾਲ ਪਾਸਤਾ ਖਾ ਕੇ ਸੌਂਦਾ ਜਾਊਗਾ। ਸਵੇਰੇ ਉੱਠਣਾ ਹੁੰਦਾ, ਫਿਰ ਆਪਾਂ ਨਾਸ਼ਤਾ ਆਪਾਂ ਕਰਕੇ ਫਿਰ ਜਾਊਂਗੇ, ਅਤੇ ਦੁਪਹਿਰ ਦਾ ਖਾਣਾ ਮੈਕਸੀਮਮ ਬਾਹਰ ਹੀ ਖਾਵਾਂਗੇ। ਠੀਕ ਆ, ਹੁਣ ਸ਼ਾਮ ਨੂੰ ਦੇਖਦੇ ਹਾਂ ਕਿੱਥੇ ਜਾਣਾ ਇਹਦੇ ਬਾਅਦ ਘੁੰਮਣ। ਦੋਸਤੋ, ਮੈਂ ਇੱਕ ਜਗ੍ਹਾ ਆਇਆ ਸੀਗਾ, ਇੱਥੇ ਕਹਿੰਦੇ ਇੱਕ ਲੇਕ ਆ, ਇਹਦੇ 'ਚ ਬੜੇ ਅਜੀ ਯਾਨੀ ਕਿ ਬਹੁਤ ਜ਼ਿਆਦਾ ਪੰਛੀ ਆਉਂਦੇ ਆ ਕਹਿੰਦੇ ਉਰੇ। ਸੋ ਮੈਂ ਇੱਥੇ ਆਇਆ ਤੇ ਬੋਰਡ 'ਤੇ ਤਾਂ ਬਹੁਤ ਲਿਖਿਆ ਵਾ, ਪਰ ਮੈਨੂੰ ਹਜੇ ਤੱਕ ਪੰਛੀ ਤਾਂ ਕੋਈ ਦਿਖਿਆ ਨਹੀਂ। ਦੇਖੋ, ਇਹਨੇ ਦੱਸਿਆ ਵਾ ਵੀ ਇੱਦਾਂ ਦੇ ਪੰਛੀ ਆ ਇੱਥੇ ਬਹੁਤ ਸਾਰੇ, ਅਤੇ ਉੱਪਰ ਇੱਕ ਇਹਨਾਂ ਨੇ ਮਚਾਨ ਜਿਹੀ ਬਣਾਈ ਵੀ ਆ, ਅਤੇ ਉਹਦੇ 'ਤੇ ਮੈਂ ਆ ਕੇ ਬੈਠ ਤਾਂ ਗਿਆ, ਪਰ ਮੈਨੂੰ ਇੱਥੇ ਕੋਈ ਥੱਲੇ ਨੂੰ ਆਹ ਦੇਖੋ ਕਿੰਨਾ ਜੰਗਲੀ ਜਿਹਾ ਏਰੀਆ ਹੈ, ਲੇਕ ਆ ਇੱਕ, ਲੇਕ ਦੇ ਲਾਗੇ ਉੱਪਰ ਇਹਨਾਂ ਨੇ ਆਹ ਮਚਾਨ ਜਿਹੀ ਬਣਾਈ ਹੋਈ ਜਿੱਥੇ ਹੁਣ ਮੈਂ ਬੈਠਾ, ਠੀਕ ਹੈ। ਇਹਦੇ ਵਿੱਚ ਨੂੰ ਲੋਕ ਆ ਕੇ ਬੈਠ ਕੇ ਦੇਖਦੇ ਆ, ਕਹਿੰਦੇ ਉਰੇ ਬਹੁਤ ਸਾਰੇ ਪੰਛੀ ਆਉਂਦੇ ਆ। ਜਾਂ ਤਾਂ ਫਿਰ ਉਰੇ ਆਰਾਮ ਨਾਲ ਬੈਠ ਕੇ ਦੇਖਣਾ ਪੈਂਦਾ ਹੋਣਾ ਵੀ ਪੰਛੀ ਆਉਣ, ਹੈ ਨਾ, ਕਿਉਂਕਿ ਲੇਕ ਆ ਚਾਰੇ ਪਾਸੇ, ਕਾਫੀ ਕਾਫੀ ਬੜਾ ਏਰੀਆ ਇਹ। ਮੈਂ ਕਹਿੰਦਾ ਪੈਦਲ ਜਾਇਆ ਜਾਵੇ, ਹੈ ਨਾ, ਫਿਰ ਸ਼ਾਇਦ ਅੱਗੇ ਤੱਕ ਦਿਖ ਜਾਵੇ ਕੁਛ। ਚਲੋ ਪੈਦਲ ਹੀ ਚੱਲਦੇ ਹਾਂ। ਇਹਨੂੰ ਤਾਂ ਬੰਦ ਕਰਿਆ ਵਾ।
ਉੱਧਰ ਤਾਂ ਬੰਦ ਕਰਿਆ ਵਾ, ਫਿਰ ਚੱਲ ਹੈ ਕਿੱਧਰ ਨੂੰ ਹੋ ਰਿਹਾ ਵਾ, ਦੇਖ ਲੈਂਦੇ ਹਾਂ। ਨਹੀਂ, ਕਈ ਵਾਰ ਗੱਲਾਂ ਹੀ ਹੁੰਦੀਆਂ ਸਾਲੀਆਂ ਲਿਖੀਆਂ ਵੀ, ਪਰ ਹੁੰਦਾ ਕੁਛ ਨਹੀਂ। ਇਹਦੇ ਪਰ ਵੀ ਬਣੇ ਵੇ ਆ ਬਾਜ ਬੂਜ ਜੇ, ਬੱਤਕਾਂ ਬੁੱਤਕਾਂ ਹੀ ਆ। ਉਹਦਾ ਜਿੱਥੇ ਮੈਂ ਅੱਜ ਆਇਆ ਵਾਂ ਔਰਕਲੀਨੀ, ਇਹ ਪਿੰਡ ਜਿਹਾ ਹੀ ਆ ਇੱਕ। ਇੱਥੇ ਦੀ ਆਬਾਦੀ ਤਾਂ ਹੈਗੀ ਸਾਢੇ ਕੁ ਛੇ ਹਜ਼ਾਰ ਬੰਦੇ ਦੀ ਉਹ, ਪਰ ਉਹਦੇ 'ਚ ਵੀ ਕਹਿੰਦੇ ਜ਼ਿਆਦਾਤਰ ਬ੍ਰਿਟਿਸ਼ ਲੋਕ ਆ, ਕਿਉਂਕਿ ਬ੍ਰਿਟਿਸ਼ ਇੱਥੇ ਬਹੁਤ ਬਸੇ ਹੋਏ ਆ ਇਸ ਪਿੰਡ ਦੇ ਵਿੱਚ ਜਿੱਥੇ ਮੈਂ ਔਰਕਲੀਨੀ ਦੇ ਵਿੱਚ। ਇਹਦਾ ਨਾਮ ਵੋਲੀਨੀ ਪਤਾ ਨਹੀਂ ਕੁਛ ਇਹੋ ਜਿਹਾ ਤਾ ਨਾ, ਵੋਰਕਲੀਨੀ ਕੁਛ ਇੱਦਾਂ ਦਾ ਨਾਮ ਸੀਗਾ ਇਹਦਾ ਗਰੀਕ ਦੇ ਵਿੱਚ, ਪਰ ਇਹਨਾਂ ਨੇ ਗੋਰਿਆਂ ਨੇ ਆਪਣੇ ਪ੍ਰੋਨਾਂਸ ਨਾਲ ਜਿੱਦਾਂ ਆਪਣੇ ਚੇਨਈ ਨੂੰ ਮਦਰਾਸ ਬਣਾ ਤਾ ਸੀ, ਕਲਕ ਕਲਕੱਤੇ ਨੂੰ ਕਲਕੱਤਾ ਬਣਾ ਤਾ, ਇਸ ਤਰ੍ਹਾਂ ਇਹਦਾ ਨਾਮ ਯੋਰਕਲੀਨੀ ਰੱਖਤਾ ਇਹਨਾਂ ਨੇ ਤੇ ਚੇਂਜ ਕਰਤਾ। ਤੇ ਜ਼ਿਆਦਾਤਰ ਆਬਾਦੀ ਕਹਿੰਦੇ ਇੱਥੇ ਗੋਰਿਆਂ ਦੀ ਆ, ਤਾਂ ਹੀ ਇੱਥੇ ਇੰਗਲਿਸ਼ ਚੱਲਦੀ ਹੈ ਇੰਨੀ। ਕਾਪਰ ਦੀਆਂ ਮਾਈਨਾਂ ਹੁੰਦੀਆਂ ਤੀਆਂ ਇੱਥੇ, ਤਾਂਬੇ ਦੀਆਂ ਮਾਈਨਸ ਹੁੰਦੀਆਂ ਤੀਆਂ, ਤੇ ਉਹਦੇ ਵਿੱਚ ਕੰਮ ਕਰਦੇ ਤੇ ਆ ਕਈ ਉਹਨਾਂ ਦੀਆਂ ਆਪਣੀਆਂ ਹੁੰਦੀਆਂ, ਤੇ ਜਦੋਂ ਇਹ ਆਜ਼ਾਦ ਹੋਇਆ ਉਹ ਇੱਥੇ ਹੀ ਰਹਿ ਗਏ ਕਈ, ਤੇ ਹਜੇ ਵੀ ਕਹਿੰਦੇ ਕਈ ਨਸਲਾਂ ਉਹਨਾਂ ਦੀਆਂ ਚੱਲ ਰਹੀਆਂ ਇੱਥੇ। ਸੋ ਦੋਸਤੋ, ਘੁੰਮ ਫਿਰ ਕੇ ਮੈਂ ਤਾਂ ਆ ਗਿਆ ਵਾਪਸ, ਤੇ ਅੱਜ ਦਾ ਬਲੌਗ ਮੈਂ ਇੱਥੇ ਹੀ ਕਰਦਾ ਸਮਾਪਤ। ਅਗਰ ਪਸੰਦ ਆਇਆ ਹੋ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਜੀ ਇੱਕ ਨਵੀਂ ਜਗ੍ਹਾ, ਸੋ ਜੁੜੇ ਰਹੋ ਮੇਰੇ ਨਾਲ। ਤਦ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ।